ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਕਿਸਾਨ ਵੀਰਾਂ ਵਾਸਤੇ, ਮਜ਼ਦੂਰ ਵੀਰਾਂ ਵਾਸਤੇ, ਦੁਕਾਨਦਾਰਾਂ ਵਾਸਤੇ, ਜਿੰਨਾ ਵੀ ਪੰਜਾਬ ਆ, ਪੰਜਾਬ ਵਾਸਤੇ ਬਹੁਤ ਵੱਡੀ ਜਿਹੜੀ ਆ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਨੇ ਪਿਛਲੇ ਦਿਨੀਂ ਜਿਹੜੀ ਆ, ਉਹ ਕਿਸਾਨਾਂ ਦੇ ਇੱਕ ਬੜਾ ਵੱਡਾ ਜਿਹੜਾ ਧੱਕਾ ਕੀਤਾ ਸੀ ਉਹਨਾਂ ਨਾਲ, ਔਰ ਉਹਨਾਂ ਨਾਲ ਲੁੱਟ ਖਸੁੱਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਵਾਸਤੇ ਜਿੱਥੇ ਕਿਸਾਨ ਵੀਰਾਂ ਨੇ ਸੰਘਰਸ਼ ਕੀਤਾ, ਉੱਥੇ ਸਾਡੀ ਭਾਰਤੀਆ ਜਨਤਾ ਪਾਰਟੀ ਨੇ ਵੀ ਜਿਹੜਾ ਆ, ਪੰਜਾਬ ਨੇ ਉਹ ਬਹੁਤ ਵੱਡਾ ਸੰਘਰਸ਼ ਆਰੰਭਿਆ। ਔਰ ਉਹ ਸੰਘਰਸ਼ ਜਿਹੜਾ ਸੀ ਹਰ ਕਸਬੇ 'ਚ, ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਆ ਬੀਜੇਪੀ ਨੇ ਔਰ ਕਿਸਾਨਾਂ ਨੇ ਉਹ ਵਿੱਢਿਆ। ਉਸ ਸੰਘਰਸ਼ ਨੂੰ ਬੂਰ ਪਿਆ। ਜਿਹੜੀ ਭਗਵੰਤ ਮਾਨ ਸਰਕਾਰ ਹਮੇਸ਼ਾ ਪੰਜਾਬ ਦੀ ਲੁੱਟ ਖਸੁੱਟ ਕਰਦੀ ਰਹਿੰਦੀ ਆ, ਵਿਕਾਸ ਦਾ ਤਾਂ ਬਸ ਅਡੰਬਰ ਹੀ ਰਚਦੀ ਆ। ਵਿਕਾਸ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਆਸੇ-ਪਾਸੇ ਘੁੰਮ ਕੇ ਦੇਖਦੇ ਆ ਤੁਸੀਂ। ਉਹ ਸਰਕਾਰ ਨੂੰ ਪਹਿਲਾਂ ਤਾਂ ਦੇਖੋ, ਜਿੰਨੇ ਇਹਨਾਂ ਦੇ ਮੰਤਰੀ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਦਿੱਲੀ ਵਾਲੇ ਆਕਾ, ਕਿਸੇ ਤੋਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ, ਜਿਹੜੇ ਤਰੀਕੇ ਨਾਲ, ਕੋਈ ਤਰੀਕਾ ਨਹੀਂ ਸੀ ਜਿਸ ਨਾਲ ਉਹ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਕਿਸਾਨਾਂ ਨੂੰ ਸਮਝਾ ਸਕਦੇ ਕਿ ਇਹ ਲੈਂਡ ਜਿਹੜੀ ਪੂਲਿੰਗ ਪਾਲਿਸੀ ਆ, ਉਹਦਾ ਕਿਸਾਨਾਂ ਨੂੰ ਕੀ ਫਾਇਦਾ ਹੋਊਗਾ। ਉਹ ਗੱਲਾਂ ਤਾਂ ਕਰਦੇ ਰਹੇ, ਇਸ਼ਤਿਹਾਰ ਤਾਂ ਦਿੰਦੇ ਰਹੇ। ਔਰ ਇੱਕ ਹੋਰ ਵੀ ਪਿੱਛੇ ਜਿਹੇ ਖਬਰ ਨਸ਼ਰ ਹੋਈ ਸੀ, ਤੁਹਾਨੂੰ ਪਤਾ ਹੀ ਹੋਣਾ ਕਿ ਇਹਨਾਂ ਨੇ ਲੱਖਾਂ ਰੁਪਈਆ ਦੇ ਕੇ ਇਹ ਐਡਵਰਟਾਈਜ਼ਮੈਂਟ ਕਰਾਉਣਾ ਚਾਹੁੰਦੇ ਸੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਦੇ ਹੱਕ 'ਚ, ਪਰ ਉਹ ਵੀ ਇਹਨਾਂ ਦੀ ਫਲਾਪ ਹੋ ਗਈ। ਐਂਡ ਆਫ ਕੀ ਹੋਇਆ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਅੱਗੇ ਤਾਂ ਹੁਣ ਖੂਹ ਪਿਆ, ਅਸੀਂ ਪਾਲਿਸੀ ਬਣਾ ਬੈਠੇ ਆ, ਚਾਰਾ ਕੋਈ ਕੋਈ ਨਹੀਂ ਆ, ਤਾਂ ਪਿੱਛੇ ਸਾਡੇ ਹੁਣ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਭੱਜ ਰਹੀ ਆ। ਮਤਲਬ ਕਹਿਣ ਦਾ ਭਾਵ ਅੱਗੇ ਖੂਹ ਤੇ ਪਿੱਛੇ ਸੱਪ, ਚਾਰਾਗੋਈ ਕੋਈ ਨਹੀਂ ਚੱਲ ਰਹੀ ਸੀ। ਆਖਿਰਕਾਰ ਭਗਵੰਤ ਮਾਨ ਸਰਕਾਰ ਨੂੰ ਕੱਲ੍ਹ ਪੰਜਾਬ ਦੇ ਆਵਾਮ ਅੱਗੇ, ਪੰਜਾਬ ਦੀ ਜਨਤਾ ਅੱਗੇ, ਕਿਸਾਨ ਵੀਰਾਂ ਅੱਗੇ ਝੁਕਣਾ ਪਿਆ, ਦੁਕਾਨਦਾਰਾਂ ਅੱਗੇ ਝੁਕਣਾ ਪਿਆ ਔਰ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਨਾਂ ਨੇ ਵਾਪਸ ਲਈ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਸਬਜ਼ੀ ਮੰਡੀ ਟਾਂਡਾ 'ਚ ਸਾਡੇ ਕਿਸਾਨ ਵੀਰ ਹੈਗੇ, ਇੱਥੇ ਮਜ਼ਦੂਰ ਵੀਰ ਹੈਗੇ ਆ, ਆੜ੍ਹਤੀ ਵੀਰ ਆ, ਹਰ ਵਰਗ ਇੱਥੇ ਅੱਜ ਹੈਗਾ। ਔਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜਿਹੜਾ ਨੁਕਸਾਨ ਵੀ ਸਾਰਿਆਂ ਨੂੰ ਹੋਣਾ ਸੀ, ਅੱਜ ਜਿਹੜੀ ਇਹ ਪਾਲਿਸੀ ਜਿਹੜੀ ਕੱਲ੍ਹ ਵਾਪਸ ਲਈ ਆ, ਮੈਂ ਭਾਰਤੀ ਜਨਤਾ ਪਾਰਟੀ ਦਾ ਪ੍ਰਦੇਸ਼ ਦਾ ਮੈਂਬਰ ਹੋਣ ਦੇ ਨਾਤੇ ਜਿੱਥੇ ਸਾਰਿਆਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਤੇ ਦੁਕਾਨਦਾਰਾਂ ਨੂੰ ਜਾਂ ਆੜ੍ਹਤੀਆਂ ਨੂੰ ਵਧਾਈ ਦਿੰਦਾ। ਔਰ ਅੱਜ ਅਸੀਂ ਜਿਹੜਾ ਆ ਸਬਜ਼ੀ ਮੰਡੀ ਟਾਂਡਾ 'ਚ ਜਿਹੜਾ ਬੀਜੇਪੀ ਵੱਲੋਂ ਸਾਡੇ ਮਾਨਯੋਗ ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ ਨੇ ਕੱਲ੍ਹ ਐਲਾਨ ਕੀਤਾ ਸੀ ਕਿ ਅਸੀਂ 12 ਅਗਸਤ ਦਾ ਦਿਨ ਜਿਹੜਾ ਉਹ ਕਿਸਾਨ ਵਿਜੇ ਦਿਵਸ ਦੇ ਰੂਪ 'ਚ ਮਨਾਵਾਂਗੇ। ਸੋ ਅੱਜ ਅਸੀਂ ਇਹ ਜਿਹੜਾ ਦਿਨ ਆ ਕਿਸਾਨ ਵੀਰਾਂ ਨਾਲ ਇਸ ਖੁਸ਼ੀ ਦੀ ਜਿਹੜੀ ਸਾਂਝ ਮਨਾਈ ਆ ਔਰ ਇਹਨਾਂ ਦਾ ਮੂੰਹ ਮਿੱਠਾ ਕਰਾ ਕੇ, ਇਹਨਾਂ ਨੇ ਸਾਡਾ ਆਪਣੇ ਆੜ੍ਹਤੀ ਵੀਰਾਂ ਦਾ ਮੂੰਹ ਮਿੱਠਾ ਕਰਾਇਆ। ਅਸੀਂ ਇਹ ਜਿਹੜਾ ਕਿਸਾਨ ਵਿਜੇ ਦਿਵਸ ਅੱਜ ਮਨਾਇਆ। ਸੋ ਮੈਂ ਫਿਰ ਤੋਂ ਕਿਸਾਨ ਵੀਰਾਂ ਨੂੰ ਔਰ ਪੰਜਾਬ ਦੀ ਜਨਤਾ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ।